ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਇੱਕ ਮਹੀਨੇ ਤੋਂ ਘੱਟ ਦਾ ਸਮਾਂ ਬਾਕੀ ਰਹਿ ਗਿਆ। ਸਾਰੀਆਂ ਹੀ ਸਿਆਸੀ ਪਾਰਟੀਆਂ ਹਰ ਹੀਲੇ ਸੱਤਾ ਆਪਣੇ ਹੱਥ ਵਿੱਚ ਕਰਨ ਲਈ ਚਾਰਾਜੋਈ ਕਰ ਰਹੀਆਂ ਹਨ। ਸੱਤਾ ਹਾਸਲ ਕਰਨ ਲਈ ਹਰ ਸੀਟ ਉੱਤੇ ਜਿੱਤ ਦਰਜ ਕਰਨੀ ਹੈ ਤੇ ਜਿੱਤ ਦਰਜ ਕਰਨ ਲਈ ਉੱਥੋਂ ਦੇ ਵੋਟਰਾਂ ਨੂੰ ਆਪਣੇ ਉਮੀਦਵਾਰ ਦੇ ਹੱਕ ਵਿੱਚ ਵੋਟ ਦੇਣ ਲਈ ਤਿਆਰ ਕਰਨਾ ਵੀ ਲਾਜ਼ਮੀ ਹੈ। ਇਹ ਕੋਸ਼ਿਸ਼ਾਂ ਲਗਾਤਾਰ ਜਾਰੀ ਹਨ। ਵੀਰਵਾਰ ਨੂੰ ਲਹਿਰਾ ਗਾਗਾ ਤੋਂ ਕਾਂਗਰਸੀ ਉਮੀਦਵਾਰ ਸਾਬਕਾ ਮੁੱਖ ਮੰਤਰੀ ਬੀਬੀ Rajinder Kaur Bhattal ਦੇ ਹੱਕ ਵਿੱਚ ਪ੍ਰਚਾਰ ਕਰਨ ਪਹੁੰਚੇ ਮਨਪ੍ਰੀਤ ਸਿੰਘ ਬਾਦਲ ਨੇ ਸਟੇਜ ਤੋਂ ਕਿਹਾ ਕਿ ਕਾਂਗਰਸ ਦੀ ਸਰਕਾਰ ਬਣਨ ਉੱਤੇ ਬੀਬੀ ਭੱਠਲ ਸੂਬੇ ਦੇ ਮੁੱਖ ਉਪ ਮੁੱਖ ਮੰਤਰੀ ਹੋਣਗੇ। ਉਹਨਾਂ ਨੇ ਵੋਟਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਬੀਬੀ ਭੱਠਲ ਦੀ ਜਿੱਤ ਯਕੀਨੀ ਕਰਨ ਲਈ ਅਪੀਲ ਕੀਤੀ ਹੈ। ਮਨਪ੍ਰੀਤ ਸਿੰਘ ਬਾਦਲ ਦੀ ਇਸ ਇੱਛਾ ਤੇ ਜਦੋਂ ਬੀਬੀ ਭੱਠਲ ਨੂੰ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਪਾਰਟੀ ਜਿਹੜੀ ਵੀ ਜ਼ਿੰਮੇਵਾਰੀ ਉਹਨਾਂ ਨੂੰ ਦੇਵੇਗੀ, ਉਹ ਉਸ ਲਈ ਤਿਆਰ ਹਨ। ਬੀਬੀ Rajinder Kaur Bhattal ਅਪ੍ਰੈਲ ਉੱਨੀ ਸੌ ਛਿਆਨਵੇਂ ਤੋਂ ਫਰਵਰੀ ਉੱਨੀ ਸੌ ਸਤਾਨਵੇਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਹਨ। ਇਸ ਵੇਲੇ ਲਹਿਰਾ ਗਾਗਾ ਤੋਂ ਉਹ ਵਿਧਾਇਕ ਹਨ।
बहुत बड़ा बदलाव आने वाला है। अकाली दल जाने वाला है, कांग्रेस आने वाली है और इसके बाद विनाश जाएगा अकाली दल का, विकास आएगा कांग्रेस का। लोगों ने मन बना लिया, समुद्र बता रहा है लोगों का कि अब उन्होंने मन बना करके कांग्रेस पार्टी के हक में बहुत झक्खड़ हवा चल रही है जो कांग्रेस में कांग्रेस की सरकार ले आएगी।
सो मैं इस इलेक्शन को बड़ी आस की निगाह से देख रहा हूं कि अकाली दल यहां से रुखसत होगा और एक इस किस्म की सरकार, कैप्टन की सरकार यहां आएगी तो कि पंजाब जो है एक बार फिर पटड़ी पर चढ़ सके।
पंजाब में कांग्रेस कितनी सीटें जीतने जा रही है?
बहुमत में आएंगे, बहुमत में।